ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਕਿ ਕਸ਼ਮੀਰ ਦੇ ਪਹਿਲਗਾਮ ਵਿੱਚ ਬੀਤੇ ਦਿਨੀਂ ਇੱਕ ਘਟਨਾ ਹੋਈ ਹੈ, ਜਿਸ ਦੀ ਸਾਰਾ ਦੇਸ਼ ਬਹੁਤ ਹੀ ਜ਼ਿਆਦਾ ਨਿੰਦਿਆ ਕਰਦਾ ਹੈ ਅਤੇ ਇਸ ਘਟਨਾ ਤੋਂ ਬਾਅਦ ਸਾਰੇ ਦੇਸ਼ ਦੇ ਵਿੱਚ ਡਰ ਦਾ ਮਾਹੌਲ ਹੈ ਅਤੇ ਸਾਰੇ ਚਾਹੁੰਦੇ ਨੇ ਕਿ ਉਹਨਾਂ ਅੱਤਵਾਦੀਆਂ ਨੂੰ ਉਹਨਾਂ ਦੀ ਬਣਦੀ ਸਜ਼ਾ ਅਤੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤਾਂ ਦੋਸਤੋ, ਉਸ ਘਟਨਾ ਤੋਂ ਬਾਅਦ ਪੰਜਾਬ ਦੇ ਵਿੱਚ ਰਹਿੰਦੇ ਕਸ਼ਮੀਰੀ ਭੈਣ ਭਾਈਆਂ ਨੂੰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇਹ ਭੈਣ ਇਸ ਵੀਡੀਓ ਵਿੱਚ ਦੱਸ ਰਹੀ ਹੈ ਕਿ ਮੇਰੇ ਦੋਸਤਾਂ ਨੂੰ ਅਤੇ ਸਾਨੂੰ ਬਹੁਤ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਅਤੇ ਸਾਡੇ ਹੋਰ ਦੋਸਤਾਂ ਨੂੰ ਬਹੁਤ ਬੇਰਹਿਮੀ ਦੇ ਨਾਲ ਮਾਰਿਆ ਜਾ ਰਿਹਾ ਹੈ ਅਤੇ ਅਸੀਂ ਆਪਣੀ ਜਾਨ ਗੁਰਦੁਆਰਾ ਸਾਹਿਬ ਦੇ ਵਿੱਚ ਲੁੱਕ ਕੇ ਬਚਾਈ ਹੈ। ਤਾਂ ਦੋਸਤੋ, ਇਹ ਬਹੁਤ ਹੀ ਗਲਤ ਗੱਲ ਹੈ, ਕਿਉਂਕਿ ਕਿਸੇ ਦੇ ਕਰੇ ਦੀ ਕਿਸੇ ਨੂੰ ਸਜ਼ਾ ਦੇਣਾ ਬਹੁਤ ਹੀ ਜ਼ਿਆਦਾ ਗਲਤ ਹੈ ਅਤੇ ਇਸ ਘਟਨਾ ਦੇ ਵਿੱਚ ਇਹਨਾਂ ਕਸ਼ਮੀਰੀ ਭੈਣ ਭਾਈਆਂ ਦਾ ਕੋਈ ਕਸੂਰ ਨਹੀਂ ਹੈ। ਤਾਂ ਦੋਸਤੋ, ਇਹੋ ਜਿਹੀਆਂ ਘਟਨਾ ਤੋਂ ਬਾਅਦ ਪੰਜਾਬ ਦੇ ਵਿੱਚ ਅਨੇਕਾਂ ਹੋਰ ਥਾਵਾਂ ਤੇ ਇਹੋ ਜਿਹੀਆਂ ਘਟਨਾ ਸਾਹਮਣੇ ਆ ਰਹੀਆਂ ਨੇ। ਤਾਂ ਇਸ ਘਟਨਾ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਲਾਈਵ ਹੋ ਕੇ ਇਹਨਾਂ ਧੀਆਂ ਭੈਣਾਂ ਦੀ ਸੁਰੱਖਿਆ ਦੇ ਲਈ ਆਪਣੀ ਉਸ ਵੀਡੀਓ ਦੇ ਵਿੱਚ ਕੀ ਕਿਹਾ, ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਵੀਡੀਓ ਦੇ ਵੱਲ। ਅਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਅਗਰ ਜੇਕਰ ਕਿਸੇ ਕਸ਼ਮੀਰੀ ਭੈਣ ਭਾਈ ਨੂੰ ਕਿਸੇ ਨੇ ਵੀ ਹੱਥ ਲਾਇਆ ਤਾਂ ਉਹਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਪੰਜਾਬ ਦੀ ਧਰਤੀ ਤੇ ਅਸੀਂ ਭਾਈਚਾਰਾ ਬਣਾ ਕੇ ਰੱਖਣਾ ਚਾਹੁੰਦੇ ਹਾਂ।
ਹਮਲਾ ਕੀਤਾ ਜਾ ਰਿਹਾ, ਗਾਲੀ ਗਲੋਚ ਕੀਤੀ ਜਾ ਰਹੀ, ਇਹਨਾਂ ਨੂੰ ਬੇਇੱਜ਼ਤ ਕੀਤਾ ਜਾ ਰਿਹਾ। ਬਹੁਤ ਮਾੜੀ ਘਟਨਾ ਇਹ, ਬਹੁਤ ਮਾੜਾ ਕੰਮ ਆ ਇਹ। ਤੁਸੀਂ ਤਾਂ ਉਹ ਤਾਂ ਅੱਤਵਾਦੀਆਂ ਤੋਂ ਵੀ ਅੱਗੇ ਲੰਘ ਗਏ। ਉਹਨਾਂ ਨੇ ਤਾਂ ਜੇ ਕਤਲੇਆਮ ਕੀਤਾ, ਅਸੀਂ ਉਹਦੀ ਨਿੰਦਾ ਕਰਦੇ ਤੇ ਅਸੀਂ ਇਸ ਦੁੱਖ ਦੇ ਵਿੱਚ ਸ਼ਰੀਕ ਆ ਉਹਨਾਂ ਦੇ, ਉਹ ਜਿਨ੍ਹਾਂ ਦੇ ਨਾਲ ਇਹ ਧੱਕਾ ਹੋਇਆ। ਪਰ ਉਸ ਅੱਤਵਾਦੀਆਂ ਨੇ ਵੀ ਉੱਥੇ ਜਿਹੜੇ ਨੌਜਵਾਨਾਂ ਤੇ ਜਾਂ ਬੰਦਿਆਂ ਦੇ ਉੱਤੇ ਹਮਲਾ ਕੀਤਾ, ਕਿਸੇ ਬੀਵੀ ਬੱਚੇ ਦੀ ਇੱਜ਼ਤ ਨੂੰ ਹੱਥ ਨਹੀਂ ਪਾਇਆ, ਗਾਲੀ ਗਲੋਚ ਨਹੀਂ ਕੀਤੀ। ਪਰ ਤੁਸੀਂ ਅੱਤਵਾਦੀਆਂ ਤੋਂ ਗਾਂਹ ਲੰਘ ਗਏ, ਉੱਥੇ ਜਿਹੜੇ ਹੈਗੇ ਸਟੂਡੈਂਟਾਂ ਨਾਲ ਧੱਕਾ ਕਰ ਰਹੇ ਹੋ ਤੁਸੀਂ ਬੱਚੀਆਂ ਦੇ ਨਾਲ। ਉਸ ਕਸ਼ਮੀਰ ਦੀਆਂ ਬੱਚੀਆਂ ਨੂੰ ਅਸੀਂ ਪੁਰਜ਼ੋਰ ਇਹ ਅਪੀਲ ਕਰਦੇ ਹਾਂ, ਸਾਨੂੰ ਮੈਸੇਜ ਕਰੋ ਤੇ ਜੇ ਤੁਸੀਂ ਖਤਰਾ ਮਹਿਸੂਸ ਕਰ ਰਹੇ ਹੋ ਤਾਂ ਅਸੀਂ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚੋਂ ਲੈ ਕੇ ਜਾਵਾਂਗੇ ਤੁਹਾਨੂੰ, ਤੇ ਸਾਡੇ ਘਰਾਂ ਦੇ ਸਿੱਖਾਂ ਦੇ ਦਰਵਾਜ਼ੇ ਤੁਹਾਡੇ ਲਈ ਖੁੱਲ੍ਹੇ ਨੇ ਤੇ ਜਿੰਨਾ ਟਾਈਮ ਤੁਸੀਂ ਰਹਿਣਾ ਚਾਹੁੰਦੇ, ਪੜ੍ਹਨਾ ਚਾਹੁੰਦੇ, ਪੜ੍ਹੋਗੇ, ਅਸੀਂ ਤੁਹਾਡੀ ਰਾਖੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਇਸ ਵੀਡੀਓ ਕਲਿੱਪ ਬਾਰੇ? ਆਪਣੇ ਵਿਚਾਰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।